ਚੱਲ ਆ ਜਾ।
ਲੈ ਹੁਣ ਇਹਨਾਂ ਦੀ ਬਾਕੀ ਰਹਿ ਗਈ ਓ। ਸਾਰਾ ਦਿਨ ਤੇ ਅੱਗੇ ਖਰਾਬ ਕਰਕੇ ਰੱਖ ਦਿੱਤਾ ਡੈਡੀ ਨੇ। ਆੜੇ ਫੁੱਲ ਦੇਣੇ ਸੀ, ਇਹ ਵੀ ਨਹੀਂ ਹੁਣ ਦੇਣੇ ਹੈਗੇ। ਮਸਾਂ ਮਸਾਂ ਪਿਆਰ ਆਪਣਾ ਜ਼ਾਹਿਰ ਕਰਨਾ ਸੀ। ਘਰ ਤੇ ਉਤਰਾ ਨਹੀਂ ਕਰਨ ਦਿੰਦੇ, ਸਾਰਾ ਢੁੰਮ ਢਾਣਾ ਇਕੱਠਾ ਹੋ ਕੇ ਬਹਿ ਜਾਂਦਾ ਵਾ। ਕਿਤੇ ਪਿਆਰ ਦੀਆਂ ਦੋ ਗੱਲਾਂ ਨਹੀਂ ਕਦੀ ਕੀਤੀਆਂ। ਤੇ ਜੇ ਹੁਣ ਅੱਜ ਦੇਣੇ ਹੀ ਦੇਣੇ ਸੀ, ਅੱਜ ਡੈਡੀ ਨੇ ਸਾੜ ਕੇ ਰੱਖ ਦਿੱਤਾ ਤੇ ਮਗਰੋਂ ਤੁਹਾਡੀ ਇਹ ਮੱਥੇ ਲੱਗ ਗਈਆਂ ਵਾ।
ਉਹਨਾਂ ਨੂੰ ਹੁਣ ਸਾਰੀਆਂ ਗੱਲਾਂ ਨਾ ਦੱਸੀ ਜਾਈਂ ਚੰਗਾ। ਉਹ ਤਰ ਜਾਂਦੇ ਹੀ ਓਦਾਂ ਵੇਖ ਵੇਖ ਤੇ ਤੁਹਾਨੂੰ, ਤੇ ਥੋੜੀਆਂ ਥੋੜੀਆਂ ਹੀ ਦੱਸੀ ਚੰਗਾ। ਹਾਂ, ਉਹਦਾ ਸਿਫਤਾਂ ਹੀ ਕਰੀਂ ਮਾਸੀ ਦੀਆਂ। ਚੰਗਾ। ਲੈ, ਬਾਹਰ ਹੀ ਤੁਰੀ ਪੈਂਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਵਧੀਆ, ਠੀਕ ਠਾਕ, ਤੂੰ ਸੁਣਾ ਕਿੱਦਾਂ?
ਵਧੀਆ ਆਪਣਾ ਵੀ ਠੀਕ।
ਤੂੰ ਕਦੋਂ ਕੁ ਦੀ ਆਈ? ਮਾਸੀ ਠੀਕ ਵਾ?
ਹਾਂ, ਮਾਸੀ ਠੀਕ ਆ, ਹੁਣ ਤੇ ਫਰਕ ਆ ਅੱਗੇ ਨਾਲੋਂ।
ਤੂੰ ਤੇ ਚੰਗੀ ਭੈਣਾ ਉੱਥੇ ਜੀ ਲਾ ਕੇ ਬਹਿ ਗਈ ਹੈਂ।
ਨਹੀਂ, ਜੀ ਕੀ ਲਾਉਣਾ ਸੀ, ਹੁਣ ਮਾਸੀ ਠੀਕ ਨਹੀਂ ਤੇ ਫਿਰ ਲਾਗੇ ਦੇਖਭਾਲ ਤੇ ਕਰਨੀ ਪੈਣੀ ਸੀ। ਫਿਰ ਓਨੇ ਦਿਨ ਮੈਨੂੰ ਰਹਿਣਾ ਹੀ ਪੈਣਾ ਸੀਗਾ।
ਤੇ ਮਾਸੀ ਤੇ ਇਹਦਾ ਨਹੀਂ ਕੰਮ ਬਣਿਆ? ਜਦੋਂ ਨਿਆਣੇ ਬਾਹਰ ਚਲ ਗਏ ਤੇ ਉਹਦਾ ਵੀ ਕੰਮ ਬਣ ਜਾਣਾ ਚਾਹੀਦਾ ਸੀ।
ਉਹਦਾ ਤੇ ਦੱਤ ਤਾਲ ਦਾ ਵਿਦਾ ਲੱਦਾ, ਪਰ ਉਹ ਕਹਿੰਦੀ ਮੈਂ ਦਾਣਾ ਨਹੀਂ ਉੱਥੇ, ਜੀ ਨਹੀਂ ਲੱਗਦਾ ਉਹਦਾ।
ਅੱਛਾ, ਹੁਣ ਪੱਕੀ ਉੱਥੇ ਰਹੇਂਗੀ?
ਨਹੀਂ ਨਹੀਂ, ਉੱਥੇ ਨਹੀਂ ਰਹੂੰਗੀ, ਹੁਣ ਮੈਂ ਆ ਗਈ ਆ।
ਤੇ ਵਾਹ ਨਹੀਂ ਤਾਨਾ ਉਹਦਾ ਉੱਥੇ, ਕਿੱਥੋਂ ਰਹਿਣਾ?
ਉਹ ਤਾਂ ਮੈਂ ਕਹਿਣ ਡਈ ਆ ਵੀ ਹੁਣ ਵਿਆਹ ਵੀ ਨਹੀਂ ਕਰਨਾ? ਹੁਣ ਤੇ ਤੇਰੀ ਉਮਰ ਲੰਘਣ ਦੀ ਜਾਣ ਡਈ ਆ ਵਿਆਹ ਵਾਲੀ।
ਨਹੀਂ, ਵਿਆਹ ਤੇ ਕਰਨਾ ਹੈ। ਉਹ ਮਾਸੀ ਕਹਿਣ ਡਈ, ਮਾਸੀ ਕਹਿੰਦੀ ਸਭ ਕੁਝ ਮੈਂ ਆਪੇ ਕਰੂੰਗੀ, ਮੈਂ ਹੀ ਵੇਖ ਵੂਖ ਕੇ ਨਾ ਸਾਰਾ ਕੁਝ ਹੁਣ ਤੇਰਾ, ਮੈਂ ਹੀ ਕਰੂੰਗੀ। ਕਹਿੰਦੇ ਨਾਲੇ ਮੁੰਡੇ ਜਿਹੜੇ ਬਾਹਰ ਆ, ਉਹ ਵੀ ਕਹਿਣ ਡੇ ਆਂਦੇ ਕਿ ਜੇ ਅਸੀਂ ਕੋਈ ਰੱਖੀ ਹੁੰਦੀ ਤੁਹਾਡੀ ਦੇਖਭਾਲ ਲਈ, ਮਾਸੀ ਨੂੰ ਕਹਿਣ ਡੇ ਸੀ। ਕਹਿੰਦੇ ਉਹਨੂੰ ਵੀ ਪੈਸੇ ਪੂਸੇ ਦੇਣੇ ਪੈਣੇ ਆ ਨਾ, ਕਿੰਨਾ ਖਰਚਾ ਆਏਗਾ। ਚੱਲ ਇਹ ਇੰਨਾ ਚਿਰ ਰਹੀ ਆ, ਦੇਖਭਾਲ ਕੀਤੀ ਆ।
ਆਹੋ, ਤੂੰ ਸਾਰਾ ਕੁਝ ਕਰਦੀ ਰਹੀ ਆ ਮਾਸੀ ਆਪਣੀ ਦਾ, ਕੰਮ ਧੰਦਾ, ਰੋਟੀ ਪਾਣੀ, ਨਾਲੇ ਲਾਗੇ ਆਪਣਾ ਕੋਈ ਰਹਿੰਦਾ ਵਾ, ਬੜਾ ਫਰਕ ਪੈਂਦਾ ਇਹਨਾਂ ਚੀਜ਼ਾਂ ਨਾਲ। ਹੁਣ ਫਿਰ ਸਾਰਾ ਪੈਸਾ ਧੇਲਾ ਵਿਆਹ ਤੇ ਉਹੀ ਲਾਉਣਗੇ, ਹੈਨਾ?
ਹਾਂ, ਉਹੀ ਕਹਿਣ ਡੇ।
ਲੈ ਫਿਰ ਤਾਂ ਤੈਨੂੰ ਮੌਜਾਂ ਲੱਗ ਗਈਆਂ, ਹੋਰ ਕੀ ਚਾਹੀਦਾ ਤੈਨੂੰ?
ਚਲੋ ਵਧੀਆ।
ਤੇ ਫਿਰ ਉੱਥੇ ਰਹੇਂਗੀ ਪੱਕੀ, ਫਿਰ ਉਧਰ ਹੀ ਆਇਆ ਜਾਇਆ ਕਰੇਂਗੀ ਕਿ ਇੱਥੇ ਵੀ ਆਏਂਗੀ?
ਇੱਥੇ ਵੀ ਆਇਆ ਜਾਇਆ ਕਰੂੰਗੀ, ਉਧਰ ਕਿਉਂ ਆਉਣਾ ਜਾਣਾ?
ਕਿਉਂ, ਮਾਸੀ ਤੇਰੀ ਆ, ਫਿਰ ਸਾਲ ਹੋ ਗਿਆ ਤੈਨੂੰ ਗਈ ਨੂੰ ਉੱਥੇ।
ਨਹੀਂ, ਉਹ ਤੇ ਗੱਲ ਹੈ।
ਲੈ ਮਾਸੀਆਂ ਤੋਂ ਦਾਈ ਦਾ ਨਹੀਂ, ਓਦਾਂ ਵੀ ਤੇ ਦਾਈ ਦਾ ਹੀ ਆ। ਥੋੜੇ ਤੋਂ ਤਿੰਨੇ ਕੁ ਦਿਨ ਆਇਆ ਤਾਂ ਨਾ, ਇੱਕ ਦੋ ਦਿਨ ਆਇਆ ਤਾਂ ਨਾ, ਉਹ ਉੱਥੇ ਵੀ ਲੈ ਲਿਆ ਕਰੂ, ਇੱਥੇ ਵੀ
ਨਹੀਂ ਭੈਣਾ, ਉਸ ਤਰ੍ਹਾਂ ਵੀ ਨੌਕਰਾਣੀ ਰੱਖਦੇ ਤੇ ਕਿੰਨੇ ਪੈਸੇ ਲੱਗ ਜਾਂਦੇ ਆ, ਸਾਲ ਦੇ ਕਿੰਨੇ ਬਣ ਜਾਂਦੇ ਆ? 5000 ਤੋਂ ਘੱਟ ਤੇ ਲੈਂਦੀਆਂ ਨਹੀਂ, ਨਾ ਰੋਟੀ ਪਾਣੀ ਦਾ ਤੇ ਨਾਲੇ ਝਾੜੂ ਪੋਚੇ ਦਾ।
ਤੇ ਤੂੰ ਤੇ ਇਹਨੂੰ ਨੌਕਰਾਣੀ ਕਹਿੰਦੀ ਆ, ਉਹ ਤੇ ਉਹਦੀ ਤੁਰੀ ਹੀ ਲੱਗਦੀ।
ਨਹੀਂ ਭੈਣਾ, ਫਿਰ ਵੀ ਆਪਣੀ ਆ, ਸੌ ਦੇਖਭਾਲ ਕਰਦੀ। ਨੌਕਰਾਣੀਆਂ ਰੋਟੀ ਪਕਾ ਕੇ ਤੇ ਗਾਂਹ ਹੁੰਦੀਆਂ ਵਾ ਤਨਖਾਹ ਲੈ ਕੇ, ਇਹ ਤੇ ਗੱਲ ਹੈਗੀ ਕਿ ਨਹੀਂ? ਹੁਣ ਇਹ ਰਾਤ ਦਿਨ ਲਾਗੇ ਤੇ ਰਹਿੰਦੀ, ਰਾਤ ਪਾਣੀ ਦਾ ਨਹੀਂ ਤੇ ਪੁੱਛਦੀ ਹੋਊਗੀ ਆਪਣੀ ਮਾਸੀ ਨੂੰ।
ਉਹ ਤੇ ਇਹ ਲਾਦੇ ਉੱਥੇ ਤੂਤ ਵੀ ਤੀ ਦਿੰਦੀ ਆ।
ਲੈ।
ਦੱਸਣ ਦੀ।
ਆਹੋ, ਲਾਗੇ ਹੈਗੀ ਸਟਿਚਿੰਗ ਵਾਲੀ ਦੁਕਾਨ ਤੇ ਬੁਟੀਕ ਹੈਗੀ ਤੇ ਉਹ ਮੈਨੂੰ ਫਿਰ ਦੇ ਜਾਂਦੇ ਸੀ ਸੂਟ, ਕਦੀ ਉਹ ਕਰ ਲਾ, ਤਰਪਾਈ ਕਰ ਲਾ, ਤੇ ਕਦੀ ਸਲਵਾਰ ਦਾ ਕਹਿੰਦੇ ਹੁੰਦੇ ਸੀ ਪੌਂਚੇ ਬਣਾ ਲਾ, ਹਨਾ, ਸਲਵਾਰ ਤੂੰ ਕਰ ਦੇ ਤੇ ਕਮੀਜ਼ ਮੈਂ ਕਰ ਲੂੰਗੀ, ਸ਼ਰਟ ਇਦਾਂ।
ਤੇ ਫਿਰ ਮੈਨੂੰ ਵਾਹਵਾ ਲਾਗੇ ਪ੍ਰੋਫਿਟ ਹੁੰਦਾ, ਪੈਸੇ ਪੂਸੇ ਆਂਦੇ, ਵਾਹਵਾ ਕਮਾ ਲਏ।
ਚੱਲ ਫੇਰ ਤੇ ਵਧੀਆ। ਇੱਥੇ ਤੇ ਕਿਤੇ ਤੂੰ ਕੌਲੀ 'ਚ ਸਵਾਹ ਨਹੀਂ ਸੀ ਪਾਉਂਦੀ ਹੁੰਦੀ, ਉੱਥੇ ਬਾਹਰ ਤਰਪਾਈਆਂ ਵੀ ਕਰਨੀਆਂ ਸਿੱਖ ਲਈਆਂ, ਸੂਟ ਵੀ ਸੀਣੇ ਸਿੱਖ ਲਏ।
ਇੱਥੋਂ ਹੀ ਥਿੱਤ ਤੇ ਡਈ ਸੀ, ਇੱਥੇ ਤੋਂ ਨਹੀਂ ਕੰਮ ਕਰਦੀ ਸੀ।
ਪਰ ਕੰਮ ਕਿਤੇ ਕਿੰਨਾ ਕੁ ਕਰਦੀ, ਤੁਸੀਂ ਆਂਦੀਆਂ ਹੁੰਦੀਆਂ ਤੇ ਕਿਤੇ ਕਰਦੀ ਨਹੀਂ ਹੁੰਦੀ, ਉੱਥੇ ਜਾ ਕੇ ਵਾਹਵਾ ਕਾਬੂ।
ਜਾਂ ਮੈਂ ਘਰ ਦਾ ਕਰ ਲੈਂਦੀ ਤੇ ਜਾਂ ਮੈਂ ਸਿਲਾਈ ਸਿੱਖ ਲੈਂਦੀ।
ਆਹੋ, ਸਿਲਾਈ ਤੇ ਮੈਨੂੰ ਪਤਾ, ਸਿਲਾਈ ਤੇ ਤੂੰ ਸਿੱਖੀ ਸੀ, ਪਰ ਇੱਥੇ ਤੂੰ ਕਦੀ ਕੈਂਚੀ ਨਹੀਂ ਫੜੀ, ਸਿੱਖ ਕੇ ਤੇ ਘਰ ਆਣ ਕੇ ਬਹਿ ਜਾਂਦੀ ਹੁੰਦੀ ਸੀ। ਇਹੋ ਕੰਮ ਕਰਦੀ।
ਤੁਹਾਨੂੰ, ਤੁਸੀਂ ਕਿਹੜਾ ਆ ਕੇ ਵੇਖਣ ਡੇ ਜੀ?
ਚੰਗਾ ਭੈਣਾ, ਆਓ ਚਾਹ ਚੂ ਬਣਾਵਾਂ ਤੁਹਾਡੇ ਵਾਸਤੇ।
ਤਾਰਤਾ ਵਾ ਤੇ ਕਿੰਨੀ ਧੁੱਪ।
ਮੈਨੂੰ ਬੜੀ ਧੁੱਪ ਪੈਣ ਡਈ ਸਿੱਧੀ।
ਤੇ ਤੁਸੀਂ ਦੁਪਹਿਰੇ ਆਪਣੇ ਘਰ ਬਹਿੰਦੀਆਂ ਹਾਂ।
ਤੁਸੀਂ ਤੇ ਮਿਲਣ ਆਈ ਆ, ਮੈਂ ਤੇ ਤੁਹਾਨੂੰ ਚੱਲ ਜਾਣਾ ਵਾ ਤੇ ਇਹਦੇ ਤਰ ਤੇ ਮੈਂ ਅੱਜ ਰਹਿ ਪਈ।
ਸ਼ੁਕਰ ਕਿਤੇ ਤੂੰ ਵੀ ਚੱਲ ਜਾਣਾ ਤੇ ਰਹਿਨੀ ਤੇ ਤੂੰ ਇੱਥੇ ਹੀ।
ਮੈਂ ਤੇ ਕੱਲ ਪਰਸੋਂ ਦੀ ਕਹਿਣ ਡਈ ਮੈਨੂੰ ਥਾਦਾ ਉਹ ਥਾਦਾ, ਹੁਣ ਇਹ ਕਹਿੰਦੀ ਆਉਣਾ ਵਾ, ਮੈਂ
ਮੈਂ ਆਉਣਾ ਸੀ, ਮੈਂ ਫੋਨ ਕਰਕੇ
ਚੱਲ ਫੇਰ ਇਹਨੂੰ ਬਹਾਨਾ ਲੱਭ ਗਿਆ। ਇਹ ਤੇ ਭੈਣਾ ਇੱਥੇ ਰਹਿੰਦੀ, ਤੂੰ ਤੇ ਜਿਉਂ ਗਈ ਤੇ ਜਿਉਂ ਇੱਥੇ ਰਹਿਣ ਲੱਗੀ।
ਤੇ ਫੇਰ ਕੀ ਹੋ ਚੱਲਾ, ਮੰਮੀ ਲਾਗੇ ਵੀ ਤੇ ਚਾਹੀਦਾ ਹੀ ਆ। ਵਧੀਆ ਸਗੋਂ ਦੋਨੇ ਭੈਣਾਂ ਰਹਿੰਦੀਆਂ ਇੱਥੇ ਤੇ। ਭਾਜੀ ਬਾਹਰ ਆ ਤੇ ਇਹਨੇ ਵੀ ਜਾ ਕੇ ਕੀ
ਜਦੋਂ ਦੂਜੀ ਤੇ ਇੱਥੇ ਰਹਿੰਦੀ ਆ, ਇਹ ਤੇ ਆਪਣੇ ਸਹੁਰਿਆਂ ਘਰ ਰਹਿੰਦੀ ਸਗੋਂ।
ਹਾਏ ਤੇ ਭਾਜੀ ਬਾਹਰ ਆ ਤੇ ਉਹਨੇ ਜਾ ਕੇ ਕੀ ਕਰਨਾ ਹੈਗਾ?
ਹਾਏ, ਮੈਂ ਤਿੰਨਾਂ ਤੇ ਜਦੋਂ ਦਾ ਤਾਤਾ ਹੋਇਆ ਮੈਂ ਲੈਣ ਆਈ, ਤੇ ਆ ਪਹਿਲੀ ਵਾਰੀ ਆਈ ਲੈਣ।
ਚੰਗਾ ਭੈਣਾ, ਆ ਜਾ, ਚਾਹ ਚੂ ਬਣਾਵਾਂ ਤੇਰੇ ਵਾਸਤੇ।
ਰਘਬੀਰ ਆਂਦਾ ਵਾ ਉਹ।
ਅਸੀਂ ਪਹਿਲਾਂ ਉੱਥੇ ਚੱਲ ਜਾਂਦੇ ਆ।
ਆ ਜਾਓ, ਆ ਜਾਓ।
ਆਹੋ, ਜਾ ਜਾ, ਚੱਲ ਜਾ। ਜਿਹੜੇ ਉਹਨਾਂ ਨੇ ਅੰਬ ਪਹਿਲੇ ਪਾਏ ਆ ਨਾ, ਖਾ ਲਓ ਜਾ ਕੇ।
ਅਮਰਤ ਕਦੋਂ ਦੀ ਆਈ ਆ?
ਸਤਿ ਸ਼੍ਰੀ ਅਕਾਲ ਤਾਇਆ ਜੀ, ਅੱਜ ਹੀ ਆਈ ਸੀ, ਹੁਣੇ ਹੀ ਆਈ ਬਸ।
ਅੱਛਾ।
ਹਾਂਜੀ।
ਠੀਕ ਠਾਕ?
ਹਾਂਜੀ, ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਅੰਬ ਪਤਨੇ ਪਾਏ ਤੁਸੀਂ?
ਹੈਂ?
ਅੰਬ ਪਤਨੇ ਪਾਏ ਆ?
ਕਿਹੜੇ ਅੰਬ ਪੁੱਤ?
ਕਿਹੜੇ ਅੰਬ ਪੁੱਤ?
ਆ ਜਾ।
ਓਦਾਂ ਹੀ ਕਹਿਣ ਡਈ ਸੀ।
ਇੱਥੇ ਬਹਿ ਮੇਰਾ ਪੁੱਤ।
ਤੂੰ ਇੱਥੇ ਬਹਿ ਜਾ।
ਕਿਹੜੇ ਅੰਬ ਪਾਏ ਪੱਕਣੇ?
ਉਹ ਦਿੰਦੀ ਭਾਬੀ, ਦਿੰਦੀ ਅੰਬ ਜਿਹੜੇ ਪੱਤਨੇ ਪਾਏ ਉਹ ਖਾ ਲਓ।
ਲੈ, ਉਹਨਾਂ ਦਾ ਇਰਾਦਾ ਵੀ ਉਹਨਾਂ ਲਾਗੇ ਚੱਲ ਚੱਲੇ ਆ ਵੀ ਉੱਥੇ ਅੰਬ ਪੱਕਣੇ ਪਾਏ
ਤੁਹਾਨੂੰ ਤੇ ਮੈਂ ਆਖਣ ਡਈ ਵੀ ਵੇਖ ਜਾਂਦੀ ਪਾਸੇ ਮਾਰ, ਤੁਸੀਂ ਮੇਰੇ ਕੁੜੀਆਂ ਨੂੰ ਮਿਲਣ ਡਏ ਵੀ ਮੇਰੀ ਵੱਲ ਵੇਖਿਆ ਹੀ ਨਹੀਂ।
ਚੱਲ ਅੱਛਾ, ਕੋਈ
ਉਹ ਤੇ ਐ ਮਾਰ ਕੇ ਪਾਸਾ ਗਈ ਆ। ਦੱਸ ਕੀ ਅਸੀਂ ਇਹਨਾਂ ਨੂੰ ਮਾੜਾ ਕਹਿ ਦਿੱਤਾ ਵਾ? ਮਨਪ੍ਰੀਤ ਸਾਡੀ ਬੜੀ ਜਾਨ ਦੁਖੀ, ਅਸੀਂ ਕੀ ਕਰੀਏ?
ਹੁਣ ਤੇ ਉਹ ਦੇਵਾ।
ਕੀ ਹੋਣਾ, ਨਾ ਸਾਨੂੰ ਨਾਲ ਹੀ ਛੱਡਦੀਆਂ, ਨਾ ਸਾਨੂੰ ਵੱਖਰੇ ਛੱਡਦੀਆਂ ਸੀਗੀਆਂ।
ਹੁਣ ਇੱਕ ਦਿਨ ਹੀ ਦੋ ਦਿਨ ਰੋਟੀ ਖਾਧੀ ਆ ਤੇ ਹੁਣ ਵੇਖ ਲਾ ਤੁਹਾਨੂੰ ਆਹ ਗੱਲਾਂ ਕਹਿ ਗਈ।
ਹੁਣ ਤੁਹਾਨੂੰ ਹਨੋਰੇ ਮਾਰ ਗਈ ਆ ਵੀ ਖਾ ਲਓ ਅੰਬ, ਖਾ ਲਓ। ਕਿੱਥੇ ਅੰਬ, ਅੰਬਾਂ ਦੀ ਬਹਾਰ ਹੈਗੀ, ਪਹਿਲਾਂ ਇਹਨੂੰ ਬੰਦਾ ਪੁੱਛੇ।
ਮੈਨੂੰ ਤਾਂ ਮੇਰਾ ਤਾਂ ਜੀ
ਉਹ ਚੱਲ ਅੱਛਾ, ਛੱਡ ਖਹਿੜਾ। ਤੂੰ ਕੁੜੀਏ ਮਾਸੀ ਦੀ ਬਣ ਕੇ ਬਹਿ ਗਈ।
ਮੂੰਹ 'ਚ ਪਾਣੀ ਆ ਗਿਆ।
ਬੜੇ ਸਵਾਦ ਲੱਗਣੇ ਅੰਬ, ਵੇਖੀਂ ਜਦੋਂ ਆਉਣੇ ਆ।
ਅਜੇ ਤੇ ਪੁੱਤ ਅੰਬਾਂ ਨੂੰ ਬੂਰ ਪੈਣ ਡਿਆ ਵਾ। ਕੋਈ ਨਹੀਂ, ਮੈਂ ਤੇਰੇ ਕੋਲ ਜਦੋਂ ਆਉਂਗੀ ਨਾ, ਇੰਨੇ ਅੰਬ ਲੈ ਕੇ ਆਉਂਗੀ। ਰਾਜੇ ਵਾਸਤੇ ਵੱਖਰੀਆਂ ਚੀਜ਼ਾਂ, ਤੇਰੇ ਲਈ ਵੱਖਰੀਆਂ। ਪੁੱਤ ਤੂੰ ਸੁਣਾ, ਤੇਰੀ ਮਾਸੀ ਠੀਕ ਠਾਕ ਵਾ?
ਹਾਂਜੀ, ਠੀਕ ਆ ਹੁਣ।
ਤੂੰ ਤੇ ਕਿਤੇ ਜ਼ਿਆਦਾ ਹੀ ਪ੍ਰਾਹੁਣੀ ਬਣ
ਮੈਂ ਨਾ ਮਾਸੀ ਦੀ ਬਣ ਕੇ ਰਹਿ ਗਈ ਆ।
ਤੂੰ ਤੇ ਵੇਖ ਲੈ ਕਿੱਦਾਂ ਦੋਣਾ ਭਾਂ।
ਸੂਟ ਤੇ ਕਿਤੇ ਮੈਂ ਤਾਂ ਨਹੀਂ ਰੰਗ ਦੇ ਨਾਲ ਹੀ ਰਲਿਆ।
ਬਣਾ ਕੇ ਦਿੱਤਾ ਜੀ।
ਅੱਛਾ, ਅੱਛਾ।
ਹਾਂਜੀ।
ਸੋਹਣਾ ਮੇਰੇ ਪੁੱਤ ਦਾ।
ਚੱਲ ਬਹੁਤ ਵਧੀਆ ਵਾ।
ਤੇ ਉਹ ਮਾਸੀ ਠੀਕ ਨਹੀਂ ਫਿਰ ਜ਼ਿਆਦਾ ਹੀ, ਫਿਰ ਮੈਨੂੰ ਰਹਿਣਾ ਪਿਆ ਉਹਨਾਂ ਲਾਗੇ।
ਪੁੱਤ ਰਹਿਣਾ ਤੇ ਪਿਆ, ਫੇਰਾ ਮਾਰ ਜਾਈਦਾ। ਵੇਖ ਨਿੱਕਾ ਜਿਹਾ ਕਾਕਾ ਸੀ, ਇਹਨੂੰ ਖਿਡਾਉਂਦੀ ਖਿਡਾਉਂਦੀ ਆਉਂਦੀ ਤੂੰ ਇੱਕ ਦੋ ਵਾਰ।
ਹਾਂਜੀ, ਆਉਣਾ ਤਾਂ ਹੈ ਪਰ ਹੈ ਨਹੀਂ ਨਾਲ ਕੋਈ ਆਉਣ ਵਾਲਾ, ਫਿਰ ਮੈਂ ਕਿਹਨਾਂ ਆਉਂਦੀ।
ਦੱਸ।
ਹੁਣ ਮੈਨੂੰ ਸੋਨੂ ਭਾਜੀ ਲੈ ਕੇ ਆਏ ਉੱਥੋਂ।
ਅੱਛਾ, ਹੁਣ ਠੀਕ ਆ ਮਾਸੀ?
ਹਾਂ, ਠੀਕ ਆ, ਹੁਣ ਫਰਕ ਆ।
ਅੱਛਾ।
ਮੰਮੀ, ਮਨਪ੍ਰੀਤ ਹੁਣੀ ਕਿੱਧਰ ਨੂੰ ਗਈਆਂ ਵਾ?
ਉਹ ਰਘਬੀਰ ਕੇ ਘਰ ਨੂੰ ਗਈਆਂ।
ਉਧਰ ਕਿਉਂ ਚਲ ਗਈਆਂ?
ਐਵੇਂ ਕਿ ਖਲੋਤੀਆਂ ਖਲੋਤੀਆਂ ਚਲ ਗਈਆਂ। ਮੈਂ ਇੱਥੇ ਡਈ ਸੀ ਤੇ ਇੱਥੇ ਮੇਰੇ ਲਾਗੇ ਖਲੋਤੀਆਂ ਸੀ ਤੇ ਉਧਰ ਚਲ ਗਈਆਂ।
ਰਾਜਾ ਉੱਠ ਕੇ ਰੋਣ ਡਿਆ ਵਾ।
ਤੇ ਉਹਨੂੰ ਆਵਾਜ਼ ਮਾਰਨੀ ਸੀ।
ਤੁਸੀਂ ਮਾਰ ਲਿਆਓ, ਮੈਂ ਫਿਰ ਵੇਹਨੀ ਉਹਨੂੰ।
ਅੱਛਾ, ਜਾ ਫਿਰ ਰੋਂਦਾ।
ਦੁੱਧ ਗਰਮ ਕਰਕੇ ਦੇਨੀ ਆ ਤੇ ਫਿਰ ਸੱਦ ਲਿਆਓ।
ਜਾ ਫਿਰ ਰੋਂਦਾ ਨਾ ਰਵੇ।
ਮਾਤਾ, ਕੀ ਆ, ਚਾਰ ਕੁ ਪਾਥੀਆਂ ਨੂੰ ਇਹਨੂੰ ਲੱਗੀ ਰਹਿੰਦੀ ਆ।
ਪਾਥੀਆਂ ਮੈਂ ਪੁੱਤ ਹੈਗੀਆਂ ਸੀ ਤੇ ਉਹ ਮਹੀਂ ਖੁੱਲ ਗਈ ਉਹਨਾਂ ਦੀ ਰਘਬੀਰ ਕੀ। ਤੇ ਉਹ ਤਾਂ ਸਾਰੀਆਂ ਮੇਰੀਆਂ ਪਾਥੀਆਂ ਢਾਹ ਗਈ ਆ ਤੇ ਮੈਂ ਨਹੀਂ ਹੁਣ ਪੱਥੀਆਂ ਗਾੜੀ।
ਤੇ ਉਹ ਆਂਦੀ ਹੋਣੀ ਆ, ਮੇਰਾ ਗੋਹਾ ਕਿਉਂ ਲਿਆਂਦਾ ਈ ਆ?
<laughs> ਇਹੋ ਗੱਲ ਹੀ ਉਹਨੇ ਸੋਚੀ ਹੋਊਗੀ ਕਿ ਉਧਰੋਂ ਖੁੱਲ ਗਈ ਤੇ ਆਣ ਕੇ ਇਹਦੇ ਦੁਆਲੇ ਹੀ ਹੋ ਗਈ।
ਆਹ ਤੇ ਮੱਝ ਕਿੰਨਾ ਦੀ ਆ ਫਿਰ?
<laughs> ਉਹਨੂੰ ਮਾਰਨੀ ਸੀ ਆਵਾਜ਼।
ਕਿਹਨੂੰ?
ਉਹਨਾਂ ਕੁੜੀਆਂ ਨੂੰ।
ਆਪੇ ਹੀ ਮਾਰੋ, ਮੈਂ ਨਹੀਂ ਮਾਰਨੀ।
ਆਂਦੀ ਕਾਕਾ ਰੋਣ ਡਿਆ ਵਾ।
ਰੋਣ ਡਿਆ ਤੇ ਫਿਰ ਆਵਾਜ਼ ਮਾਰੋ, ਆਪੇ ਆ ਜਾਂਦੀਆਂ ਵਾ।
ਮੈਂ ਫਿਰ ਮਾਰਾਂ ਆਵਾਜ਼?
ਜੋ ਗਈਆਂ ਬਹਿ ਜਾਂਦੀਆਂ ਜਾ ਕੇ ਇੱਥੇ ਮੁੜ ਕੇ।
ਇੱਥੋਂ ਹੀ ਮਾਰਦੀ ਆ, ਮੈਂ ਨਹੀਂ ਜਾਣਾ। ਜੇ ਗਈ ਤੇ ਫੇਰ ਉੱਥੇ ਮੇਰੀ ਵੀ ਟਾਈਮ ਲੱਗ ਜਾਣਾ।
ਨਹੀਂ, ਲਾਓ ਘੜੀ ਤੁਸੀਂ ਵੀ ਕਿ।
ਨਹੀਂ ਨਹੀਂ, ਮੈਂ ਨਹੀਂ ਜਾਣਾ, ਮੇਰਾ ਨਹੀਂ ਜੀ ਕਰਦਾ ਜਾਣ।
ਮੀਟਿੰਗ ਥੋੜੀ ਲੰਮੀ ਹੋ ਜਾਊਗੀ।
ਨਹੀਂ ਨਹੀਂ, ਮੇਰਾ ਨਹੀਂ ਕਰਦਾ ਜੀ, ਉਹ ਤਾਂ ਐਵੇਂ ਸਦੈਣਾ ਤੁਰ ਪੈਂਦੀ।
ਤੇ ਤੁਸੀਂ ਇੱਥੇ ਕਰਨਾ ਵਾ?
ਮੈਂ ਘਰ ਨੂੰ ਜਾਨੀ ਆ ਕਿ ਮੈਂ ਕੀ ਕਰਨਾ?
ਮਾਸੀ ਤੇਰੀ ਵੀ ਚੰਗੀ ਭਲੀ ਬਾਹਰ ਗਈ ਸੀ ਤੇ ਉੱਥੇ ਹੀ ਰਹਿ ਪੈਂਦੀ।
ਐਡੀ ਲੰਮੀ ਜ਼ਬਾਨ ਆ ਮਾਸੀ ਦੀ, ਰਹਿ ਕਿੱਦਾਂ ਪੈਂਦੀ?
ਆਹੋ, ਦੀਦੀ ਤੇਰੀ ਆ, ਤਾਈ ਦੀ ਲੰਮੀ ਜ਼ਬਾਨ ਵਾ ਤੇ ਉਹਦੀ ਮੇਰੀ ਮਾਤੀ ਦੀ ਆ, ਭੈਣ ਤੇ ਇਹਦੀ ਲੱਦਦੀ ਆ ਉਹ ਪੂਰੀ।
ਨਹੀਂ ਭੈਣੇ, ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਨਹੀਂ ਮਾਵਾਂ ਦੀ ਜ਼ਬਾਨ ਨਾਲ ਉਲਦੀਆਂ ਹੁੰਦੀਆਂ।
ਤੇ ਤੇਰੀਆਂ ਧੀਆਂ ਤੈਂਦੀਆਂ ਜਿਹੜੀਆਂ ਲਾਡਲੀਆਂ ਲਿਆ ਤੇ ਅੰਦਰ ਬਿਠਾਲੀਆਂ ਵਾ, ਉਹ ਤੈਂਦੀਆਂ ਸਾਡੀ ਥੱਤ ਦੀ ਏਡੀ ਲੰਮੀ ਜ਼ਬਾਨ, ਏਡੀ ਲੰਮੀ ਜ਼ਬਾਨ।
ਹਾਏ ਹਾਏ, ਤੂੰ ਤੇ ਉਦੋਂ ਵੀ ਜ਼ਿਆਦਾ ਵੱਡੀ ਕਰ ਦਿੱਤੀ ਆ। ਉਹਨਾਂ ਨੇ ਤੇ ਪੁੱਤ ਕਹਿਣਾ ਹੀ ਕਹਿਣਾ ਵਾ। ਉਹ ਤੇ ਹੁਣ ਮੇਰੀਆਂ ਸਰੀਕਣੀਆਂ ਨਾਲੋਂ ਵੀ ਵੱਧ ਗਈਆਂ ਜਿੰਨਾ ਕੁਛ ਮੈਨੂੰ ਬੋਲਦੀਆਂ, ਤੇ ਤੂੰ ਤਾਂ ਨਾ ਮੈਨੂੰ ਇੰਨੀਆਂ ਗੱਲਾਂ ਕਰ।
ਆ ਤੇ ਤੂੰ ਫੇਰ ਮੇਰੀ ਮਾਤੀ ਨੂੰ ਕਿਉਂ ਕੀਤੀਆਂ ਇਹ ਗੱਲਾਂ?
ਮਾਸੀ ਤੇ ਹੁਣ ਤੇਰੀ ਗਾੜੀ ਮਾਂ ਦੀ ਭੈਣ ਵਾ, ਓਪਰੀ ਆ, ਹਟਵੀਂ ਆ, ਤੇ ਮੈਂ ਤੇ ਤੇਰੀ ਪੁੱਤ ਮਾਂ ਵਾਂ। ਤੁਹਾਡੇ ਸਾਰੇ ਸਗਨ ਵਿਹਾਰ ਅਸੀਂ ਕੀਤੇ, ਸਾਰੇ ਕੰਮ ਕੀਤੇ। ਤੂੰ ਏਦਾਂ ਹੁਣ ਮੈਨੂੰ ਆਖੇਂਗੀ ਤੇ ਭਲਕੇ ਆਪਣੀ ਸੱਸ ਨੂੰ ਨਾ ਜਾ ਕੇ ਆਖੇਂਗੀ।
ਹਾਏ, ਮੇਰੀ ਤੱਤ ਵੱਲ ਹੀ ਚਲ ਜਾਂਦੀਆਂ, ਦੌੜ ਦੌੜ ਕੇ ਤੱਤ ਵੱਲ ਚਲ ਜਾਂਦੀਆਂ।
ਨਹੀਂ ਤਾਈ ਜੀ, ਮਾਸੀ ਜੀ ਗਏ ਤੇ ਹੈ ਹੀ ਬਾਹਰ, ਤੁਹਾਨੂੰ ਪਤਾ ਤੇ ਹੈ ਹੀ ਆ। ਤੇ ਉਹ ਜਿਹੜੇ ਉਹਨਾਂ ਦੇ ਮੁੰਡੇ ਆ, ਉਹ ਆਪ ਕੰਮ ਤੇ ਚਲ ਜਾਂਦੇ, ਫਿਰ ਉਹਨਾਂ ਦਾ ਇਕੱਲੇ ਦਾ ਦਿਲ ਨਹੀਂ ਲੱਗਦਾ ਉੱਥੇ।
ਆਹੋ, ਇਹ ਗੱਲ ਹੈਗੀ ਆ ਵੀ ਬਾਹਰ ਗੱਲਾਂ ਵੀ ਕਿਹਨੂੰ ਕਰਨੀਆਂ ਆਪਾਂ।
ਹੋਰ ਤੇ।
ਗੱਲਾਂ ਕਿਹਨੂੰ ਕਰਨੀਆਂ ਤੇ ਗੱਲਾਂ ਕਿਹਦੇ ਨਾਲ ਕਰਨੀਆਂ? ਇਹਨਾਂ ਨੇ ਪੈਸੇ ਮਿਲਦੇ ਉੱਥੇ ਬਾਹਰ ਬਜ਼ੁਰਗਾਂ ਨੂੰ।
ਤੇ ਨਹੀਂ ਤੇ ਜਿਹੜੇ ਜਿਹੜੇ ਦੱਲਾਂ ਦੇ ਤੂਹੇ ਭੁੜਕਦੇ ਢਿੱਡ ਵਿੱਚ, ਉਹ ਤੀ ਤੇਰੇ ਤਨ, ਉਹ ਪੈਸਿਆਂ ਨੂੰ ਖਾਣਾ ਉਹਨਾਂ ਨੇ।
ਚਲੋ ਇੱਥੇ ਵੀ ਤੇ ਸੌਖੀ ਆ।
ਪੈਸੇ ਨੂੰ ਖਾਣਾ ਤਾਂ ਨਹੀਂ। ਲੈ ਅਮਰਤ, ਵੇਖ ਲੈ, ਮੈਨੂੰ ਹਾਸਾ ਹੀ ਆਈ ਜਾਂਦਾ ਇਹਦੀਆਂ ਗੱਲਾਂ ਤੇ। ਸੋਹਣੀਆਂ ਗੱਲਾਂ ਕਰ ਪੁੱਤ, ਹੁਣ ਤੈਨੂੰ ਮਾਸਾ ਨਹੀਂ ਸਮਝ ਲੱਗਦੀ।
ਤੇ ਸੋਹਣੀਆਂ ਹੀ ਕਰਨ ਡਈ, ਉਹ ਤੇ ਤੇਰੇ ਨਾਲ ਹੱਸਣ ਡਈ ਆ। ਕੀ ਉਹ ਡਈ ਕਹਿਣ?
ਨਹੀਂ ਆ, ਇਹ ਤੇ ਤਾਰੀ ਗਈ ਆ ਨਾ, ਨੋਹਾਂ ਦੀਆਂ ਦੱਲਾਂ ਤੋਂ ਤੇ ਤਾਰੀ ਗਈ।
ਸੜੀ ਪਈ ਹੈ, ਸੱਚ ਵਾ ਮਨਪ੍ਰੀਤ।
ਇੱਕ ਗੱਲ ਹੈਗਾ ਪੁੱਤ, ਜੇ ਨੌਵਾਂ ਧੀਆਂ ਬਣ ਜਾਣ ਤੇ ਫਿਰ ਧੀਆਂ ਨੂੰ ਕੌਣ ਲੋਕੀ ਯਾਦ ਕਰਨ?
ਉਹ ਤੇ ਉਹ ਮੈਨੂੰ ਕਹਿੰਦੀ ਇੱਥੇ ਆ ਤੇ ਬੈਠੀ ਆ, ਤਾਂ ਹੁਣ ਆਪਣੇ ਪੇਕੇ ਨਹੀਂ ਆ ਸਕਦਾ ਬੰਦਾ?
ਗੱਲ ਆ ਹੀ। ਤੇ ਕੋਈ ਨਹੀਂ, ਫਿਰ ਕੀ?
Baljit ਕਹਿੰਦੀ ਆ।
ਤੇ ਹੋਰ ਤੀ ਜਦੋਂ ਨਹੀਂ ਉਦੋਂ ਕਹਿ ਦਿੰਦੀਆਂ ਵਾ, ਮੈਨੂੰ ਫਿਰ ਬੜਾ ਦੁੱਖ ਲੱਗਦਾ।
ਇਹ ਤੈਨੂੰ ਰੋਟੀਆਂ ਦੇਣ ਜਾਂਦੀ ਆ?
ਮੈਂ ਤਿੰਨੇ ਕੁ ਦਿਨ ਹੋ ਗਏ ਆਈ ਨੂੰ ਤੇ।
ਮੇਰੀ ਤਾਤਾ ਕਹਿੰਦੀ ਜਾ ਕੇ ਲੈ ਆ, ਦੱਸ ਤੂੰ ਤੀ ਤਾਨਾ ਕਹਿੰਦੀ ਹਜੇ ਮੈਂ ਥੀ ਤੇ ਥਾ ਤੇ ਤੰਦੀ ਭਲੀ ਆ।
ਓਦਾਂ ਰਹਿਣਾ ਵਾ ਤੂੰ ਅਜੇ?
ਨਹੀਂ, ਮੈਂ ਤੇ ਚਲ ਜਾਣਾ ਸੀ, ਅੱਜ ਹੀ ਲਈ ਆ।
ਨਹੀਂ ਨਹੀਂ, ਰਹਿ ਤੂੰ ਮੇਰਾ ਪੁੱਤ, ਕੋਈ ਨਹੀਂ, ਜਿੰਨਾ ਚਿਰ ਰਹਿਣਾ ਰਹਿ।
ਅਮਰਤ ਦਾ ਕਰਕੇ ਰਹਿ ਪਈ ਆ।
ਅੱਛਾ ਅੱਛਾ।
ਚੱਲ ਕੋਈ ਨਹੀਂ।
ਮੈਨੂੰ ਏਦਾਂ ਹੀ ਤਈ ਜਾਂਦੀਆਂ, ਫਿਰ ਮੈਨੂੰ ਏਦਾਂ ਲੱਗਦਾ ਜਿੱਦਾਂ ਮੇਰਾ ਘਰ ਹੀ ਨਹੀਂ ਹੁੰਦਾ ਆਹ ਵਾਲਾ।
ਤੇਰਾ ਘਰ ਵਾ ਪੁੱਤ।
ਹੋਰ ਤੀ।
ਇਹਨਾਂ ਨੇ ਤੈਨੂੰ ਕਿਹੜੀਆਂ ਰੋਟੀਆਂ ਦੇਣੀਆਂ ਜਾਂ ਤੈਨੂੰ ਇਹਨਾਂ ਨੇ ਖਰਚਾ ਦੇਣਾ ਵਾ? ਇਹ ਤੇ ਐਵੇਂ ਬੋਲਦੀਆਂ ਵਾ, ਇਹਨਾਂ ਦਾ ਮੂੰਹ ਪਿਆ ਮੇਰੇ ਨਾਲ ਗੱਲਾਂ ਕਰਨ ਨੂੰ, ਇਹਨਾਂ ਦਾ ਜ਼ਬਾਨ ਉਧਰ ਵੀ ਚੱਲ ਜਾਂਦੀ ਜਾ ਕੇ ਫਿਰ।
ਹੌਲੀ ਬੋਲਾ ਤੂੰ ਤਾਂ ਇਹਨਾਂ ਦਾ ਵੀ।
ਮੈਨੂੰ ਨੀ ਡਰ ਪਿਆ ਇਹਨਾਂ ਦਾ, ਮੈਂ ਇਹਨਾਂ ਨੂੰ ਕੀ ਜਾਣਦੀ ਆ?
ਨਹੀਂ
ਅਜੇ ਮੈਂ ਹੈਗੀ ਆ ਇਹਨਾਂ ਨਾਲ ਚੱਲਣ ਜੋਗੀ, ਐਡੀ ਵੀ ਗੱਲ ਨਹੀਂ ਆ।
ਉਹ ਗੱਲ ਸੁਣ, ਗੱਲ ਸੁਣ।
ਹੁਣ ਕੋਈ ਚਾਹ ਪਾਣੀ ਦਾ ਤੇਰੇ ਲਈ ਇੰਤਜ਼ਾਮ ਕੀਤਾ ਵਾ ਕਿ ਜਾਂ ਮੈਂ ਬਣਾ ਕੇ ਲਿਆਵਾਂ?
ਉਹ ਮੈਂ ਲੱਗਾ ਤੈਨੂੰ ਕਹਿਣ ਕੁੜੀਆਂ ਨੂੰ ਗੱਲਾਂ 'ਚ ਨਾ ਰੱਖੀਂ, ਜਾ ਵੇਖ ਜੇ ਤੇ ਉਹ ਬਣਾਉਂਦੀ ਹੈ
ਹਾਂ।
ਅਸੀਂ ਪੀ
ਠੀਕ ਆ, ਜੇ ਨਹੀਂ ਤੇ ਉੱਥੋਂ ਆਪਣੇ ਹੀ ਬਣਾ ਲਾ।
ਓਦਾਂ ਕਹਿੰਦੀਆਂ ਸੀ ਤੈਨੂੰ ਵੀ ਕਹਿੰਦੀ ਤੈਨੂੰ?
ਨਹੀਂ, ਉਹ ਤੇ ਕਹਿੰਦੀ ਤਾਈ ਹੁਣਾਂ ਤੋਂ ਅੰਬ ਪੱਤੇ ਥਾ। ਅਸੀਂ ਪੀ ਤੇ ਆਏ ਆ, ਤਾਂ ਪੀਣ ਥੋੜਾ ਸਹੀ ਹੁੰਦਾ ਵਾ, ਤੇ ਦੇ ਘਰ ਓਦਾਂ ਮਿਲਣ ਵਰਤਣ ਆ ਜਾਂਦਾ। ਇਹਨੂੰ ਮੈਂ ਕਿਹਾ ਚੱਲ ਮਿਲਿਆ।
ਨਹੀਂ ਨਹੀਂ, ਚੰਗਾ ਹੋ ਗਿਆ ਪੁੱਤ ਤੁਸੀਂ ਆਏ ਤੇ।
ਨਾਲ ਤਾਈ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਜਦੋਂ ਸੋਨੂ ਵੀਰ, ਸੋਨੂ ਭਾਜੀ ਇੱਥੇ ਰਹਿਣ ਆਇਆ ਸੀਗਾ ਹਨਾ, ਕਹਿੰਦਾ ਕਿ ਮੈਂ ਘਰ ਜਵਾਈ ਬਣ ਕੇ ਰਹਿਣਾ ਵਾ, ਤੇ ਉਦੋਂ ਤੁਸੀਂ ਇੰਨਾ ਗੁੱਸਾ ਕਰਦੇ ਸੀ ਤੇ ਹੁਣ ਤੁਸੀਂ ਮਨਪ੍ਰੀਤ ਨੂੰ ਵੀ ਇੱਥੇ ਰਹਿਣ ਦੀ ਸਲਾਹ ਦੇਣ ਡੇ ਜੇ।
ਪੁੱਤ, ਇਹ ਗੱਲਾਂ ਬੜੀਆਂ ਗੁੱਝੀਆਂ ਵਾ, ਤੂੰ ਤੇ ਰਹੀ ਆ ਵਾਂਢੇ, ਤੈਨੂੰ ਨਹੀਂ ਪਤਾ ਇੱਥੇ ਮਗਰੋਂ ਕੀ ਕੀ ਹੋਇਆ ਵਾ। ਮੈਂ ਹੀ ਤੇ ਤਾਂ ਹੀ ਹੁਣ ਆਨੇ ਵੀ ਚੱਲ ਕੋਈ ਗੱਲ ਨਹੀਂ, ਚਲੀ ਜਾਣਾ ਇਹਨੇ ਆਪਣੇ ਘਰ। ਹੁਣ ਪ੍ਰਾਹੁਣਾ ਸੁੱਖ ਨਾਲ ਬਾਹਰ ਗਿਆ, ਇੰਨੇ ਪੈਸੇ ਘਲਾਉਂਦਾ, ਕਿਤੇ ਏਡੀ ਸੋਹਣੀ ਕੋਠੀ ਪੈ ਗਈ ਆ, ਤੇ ਮਹਾਰਾਜ ਸੁੱਖ ਹੰਢਾਉਣੀ ਕਰੇ, ਵਸਣ ਰਸਣ।
ਆਹੋ, ਉਹ ਤੇ ਗੱਲ ਹੈ।
ਤਾਤਾ ਆਇਆ ਈ ਓ, ਤਾਤਾ ਆਇਆ।
ਮਨਪ੍ਰੀਤ, ਕਾਕਾ ਰੋਣ ਡਿਆ ਰਾਜਾ, ਤੇ ਆ ਘਰ ਨੂੰ।
ਚੱਲ ਮੰਮੀ ਰਹਿਣ ਦੋ।
ਹੈਂ?
ਉਹ ਰਹਿਣ ਦੋ ਪਰੇ, ਪਹਿਲਾਂ ਕਹਿਣ ਡਈ ਸੀ ਜਾਣਾ ਵਾ।
ਹਾਂ।
ਤੇ ਮੈਂ ਤੇ ਤਾਂ ਡਿਆ ਸੀ ਕਹਿਣ, ਹੁਣ ਰਹਿਣ ਹੀ ਦੋ। ਮੰਮੀ ਨੂੰ ਤਾਂ ਮੈਂ ਕੀਤਾ ਸੀ ਫੋਨ।
ਅੱਛਾ।
ਤੇ ਉਹ ਆਂਦੀ ਕੋਈ ਨਹੀਂ, ਜੇ ਕਹਿੰਦੀ ਆ ਤੇ ਇੱਕ ਦੋ ਦਿਨ ਰੱਖ ਲਓ, ਮੇਰਾ ਤੇ ਸਰਦਾ ਹੀ ਜਾਂਦਾ।
ਅੱਛਾ। ਚੰਗੀ ਆ ਵਿਚਾਰੀ। ਉਹ ਹੁੰਦੀ ਆ ਸਿਫਤ ਜੇ ਕੋਈ ਪਿੱਠ ਪਿੱਛੇ ਕਰੇ ਤੇ। ਹੈਂ? ਉਸ ਤਰ੍ਹਾਂ ਬੜੀ ਚੰਗੀ ਆ ਤੇਰੀ ਮਾਂ। ਮੇਰੀ ਤੇ ਧੀ ਨੂੰ ਕਿਤੇ ਪਤਾ ਹੀ ਨਹੀਂ ਲੱਗਣ ਦਿੱਤਾ ਉਹਨੇ ਵੀ ਆਪਣੀ ਮਾਂ ਵਾ ਕਿ ਸੱਸ ਵਾ।
ਨਹੀਂ, ਚੰਗੀ ਤੇ ਹੈਗੀ ਆ।
ਨਹੀਂ, ਬੜੀ ਚੰਗੀ ਆ, ਐਵੇਂ ਆਖੀਏ।
ਹੁਣ ਮੈਂ ਵੀ ਤੇ ਤੁਹਾਨੂੰ ਆਪਣਾ ਸਮਝ ਕੇ ਹੀ ਆਇਆ।
ਪੁੱਤ, ਆਪਣੇ ਸਮਝ ਕੇ ਹੀ ਆਉਣਾ ਹੈਗਾ, ਅਸੀਂ ਵੀ ਤੈਨੂੰ ਪੁੱਤਾਂ ਵਾਂਗੂ ਰੱਖਿਆ ਵਾ।
ਚੰਗਾ ਫਿਰ ਇਹ ਆ ਨਾ ਵੀ ਦੋਵਾਂ ਬੰਦਾ ਚੰਗਾ ਹੋਏ ਫਿਰ ਹੀ ਚੱਲਦਾ ਕੰਮ। ਹੁਣ ਉਹ ਚੰਗੀ ਆ, ਇਹ ਵੀ ਚੰਗੀ, ਜਾਂ ਹੁਣ ਤੁਸੀਂ ਚੰਗੇ, ਮੈਂ ਚੰਗਾ।
ਆ ਇਸ ਤਰ੍ਹਾਂ ਹੀ ਟਾਈਮ ਪੁੱਤ ਲੰਘਦਾ ਹੀ।
ਤੇ ਹੁਣ ਫਿਰ ਇੱਕ ਚੰਗਾ ਹੋਵੇ ਫਿਰ ਨਹੀਂ ਨਾ ਸਰਦਾ।
ਆ ਇਹ ਤੇ ਹੈ ਵਾ ਗੱਲ।
ਉਹ ਦੋਵੇਂ ਇੱਕ ਦੂਜੇ ਨੂੰ ਸਮਝਣ ਫੇਰ ਗੱਲ ਬਣਦੀ ਆ।
ਇਹ ਵੀ ਮਨਪ੍ਰੀਤ ਵੀ ਬੜੀ ਸਿਫਤ ਕਰਦੀ ਵੀ ਮੰਮੀ ਬੜੀ ਚੰਗੀ ਆ ਮੇਰੀ। ਤੇ ਮੈਂ ਕਿਹਾ ਪੁੱਤ ਚੰਗੇ ਰਹੀਏ ਤੇ ਗਾੜੀ ਵੀ ਚੰਗੀਆਂ ਮਾਵਾਂ ਮਿਲ ਜਾਂਦੀਆਂ ਵਾ। ਤੇ ਚਲੋ ਟਾਈਮ ਕੱਢਣਾ ਵਾ, ਨਿਕਲਣ ਡਿਆ ਵਾ।
ਆਹੋ, ਤੇ ਹੋਰ ਕੀ ਆ।
ਆਹ, ਨਹੀਂ, ਬੜਾ ਸੋਹਣਾ ਟਾਈਮ।
ਉਹ ਏਦਾਂ ਹੱਸ ਖੇਡ ਕੇ ਨਿਕਲ ਜੇ, ਉਹ ਚੰਗਾ ਹੁੰਦਾ। ਚਲੋ ਕੋਈ ਨਹੀਂ, ਰਹਿਣ ਦੋ ਫਿਰ, ਆਪੇ ਆ ਜਾਂਦੀਆਂ ਠਹਿਰ ਕੇ।
ਆਹੋ, ਆ ਜਾਂਦੀ ਆ, ਚੱਲ ਤੇ ਫਿਰ ਤੂੰ ਛੱਡ ਆਵੀਂ ਜਦੋਂ ਆਖੂਗੀ।
ਆਹੋ, ਤੇ ਹੋਰ ਤੁਸੀਂ ਜਾਣਾ ਘੜੀ ਤੇ ਬਹਿ ਆਓ ਭਾਵੇਂ।
ਨਹੀਂ, ਮੈਂ ਨਹੀਂ ਜਾਣਾ।
ਚੱਲ ਆ ਜਾਓ ਫਿਰ, ਚਾਹ ਚੂਹ ਪੀਨੇ ਘੜੀ।
ਕਰਦਾ।
ਆਹੋ।
ਤੂੰ ਤੁਲੇ ਦਾ ਆਇਆ ਤਾ ਨਾ?
ਸੂਲੇ।
ਭੂਈ ਨੂੰ ਬੱਚਾ ਪਾ ਲਾ, ਭੂਈ ਨੂੰ ਬੱਚਾ ਪਾ ਲਓ।
ਭਾਈ ਨੂੰ ਪਾ ਲਓ, ਪਾ ਲਓ ਭੂਈ ਨੂੰ ਬੱਚਾ। ਆ ਵੀ ਭੂਈ।
ਆ ਭੂਈ ਤੂੰ ਦੇ ਮੇਲਾ।
ਇਹ
ਤਾਂ ਤੈਨੂੰ ਭਾਵੇਂ ਪਛਾਣੇ ਨਾ, ਤੂੰ ਚਿਰਾਂ ਬਾਅਦ ਆਈ ਆਂ।
ਹੈਂ? ਨਹੀਂ, ਆ ਗਿਆ, ਆ ਗਿਆ ਉਹਦੇ ਕੋਲ।
ਵੱਡਾ ਹੋਇਆ ਥੋੜਾ ਜਿਹਾ ਲੱਗਦਾ ਅਮਰਤ।
ਲਿੱਤਾ ਦੇ
ਨਹੀਂ, ਨਹੀਂ ਆਂਦਾ। ਹਾਂ ਵੇ, ਚਾਅ ਚੜ ਗਿਆ ਓਦਾਂ ਵੇਖ ਕੇ ਤੇਰੀ ਵੱਲ।
ਹਾਂ, ਚਲੋ, ਚਲੋ, ਚੋਣਾ ਹੀ ਇਹਨੇ।
ਚੱਲ ਆਈ ਟਰੈਕਟਰ ਆਈ, ਆਈ।
ਸਬਜ਼ੀ ਭਾਈ ਅੱਜ ਟੀਂਡਿਆਂ ਦੀ ਸਬਜ਼ੀ ਭਾਈ।
ਰੋਟੀ ਪਾਣੀ
ਹੈਂ?
ਇਹਦੇ ਵਾਸਤੇ ਭਾਈ।
ਹਾਏ, ਮੇਰੇ ਮੂੰਹ 'ਚ ਪਾਣੀ ਆ ਗਿਆ। ਜੇ ਜ਼ਿਆਦੀ ਅੱਤ ਕਰੂਗੀ ਨਾ।
ਤਾਰ ਹੀ ਭਾਏ ਆ।
ਹੈਂ?
ਤਾਰ ਟੀਂਡੇ ਭਾਏ ਬਸ ਤਾਰ।
ਲੈ, ਉਹਨਾਂ ਨੇ ਚਾਰ ਟੀਂਡੇ ਬਣਾਏ ਆ, ਤੇਰੇ ਮੂੰਹ 'ਚੋਂ ਪਾਣੀ ਭਾਵੇਂ ਆ ਜਾਏ।
ਮੋਟੇ ਮੋਟੇ ਆ, ਇਹਦੇ ਤੇ ਮੋਟੇ ਆ, ਫੇਰ ਨਿੱਤੇ ਨਿੱਤੇ ਤਲ ਲੈਣੇ ਉਹਨਾਂ ਨੂੰ।
ਕੋਈ ਨਹੀਂ, ਜੇ ਹੁਣ ਇਹਦਾ ਵੇਖ ਲੈਣੀ ਨਾ
ਨਾਲ ਪਾਉਣਾ ਵਾ ਦਹੀਂ ਬੂੰਦੀ ਪਾ ਤੇ ਬਹੁਤ ਸਵਾਦ ਲੱਗਣੀ ਰੋਟੀ।
ਜੇ ਹੁਣ ਹੈਂ?
ਨਾਲ ਤਤਨਾ ਤਲਾਦ। ਤਲਾਦ।
ਸਲਾਦ।
ਮੈਂ ਹਾਂ ਆਂਦੀ ਤੰਤਰਾ।
ਨਾਲ ਤੀਰਾ ਤੱਤ ਲੈਣਾ, ਨਾਲ ਦੰਦਾ ਤੱਤ ਲੈਣਾ, ਉੱਤੇ ਪਾ ਲੈਣਾ ਨਿੰਬੂ, ਬੜਾ ਸਵਾਦ ਲੱਗਣਾ।
ਲੈ ਲੈ ਲੈ।
ਹਾਏ, ਮੇਰਾ ਤਾਂ ਹੁਣ ਜੀ ਕਰਦਾ ਵੀ ਹੁਣੇ ਤੁਹਾਡੇ ਨਾਲ ਜਾ ਕੇ ਖਾ ਲਾਂ, ਪਰ ਜੇ ਮੈਂ ਚਲ ਗਈ ਤੇ ਇਹਨੇ ਬੋਲਣ ਡਹਿ ਪੈਣਾ, ਫੇਰ ਪਕਾਊਗੀ ਨਾ। ਮੈਨੂੰ ਵੇਖ ਲੈਣ ਦੇ ਰੋਕੇ ਦਾ ਅੱਜ ਕਿਹੜੇ ਹਿਸਾਬ ਨਾਲ ਗਈ ਆ ਅੰਦਰ। ਜੇ ਤੇ ਰੋਟੀ ਦੇ ਦੂ ਠੀਕ ਆ, ਨਹੀਂ ਤੇ ਟੀਂਡਾ ਮਾਸਾ ਕੁ ਰੱਖ ਲਿਓ ਮੇਰੇ ਵਾਸਤੇ।
ਪਰ ਇਹਦਾ ਪਤਾ ਵੀ ਨਹੀਂ ਲੱਗਦਾ ਕਿਹੜੇ ਕਿਸੇ ਵੇਲੇ ਤੇ ਇਹ ਚੰਗੀ ਭਲੀ ਤੇ ਕਿਸੇ ਵੇਲੇ ਆਫਰੀ ਗਈ, ਇਹ ਵੀ ਨਾਲ ਹੀ ਆ ਸਕਦੀ ਸੀ, ਇੱਥੇ ਬਹਿ ਸਕਦੀ।
ਚੱਲ ਮੈਂ ਵੇਹਨੀ ਭਲਾ ਵੀ ਕੀ ਕਰਨ ਡਈ ਆ, ਚਾਹ ਚੂਹ ਧਰਦੀ ਆ ਕਿ ਨਹੀਂ?
ਉਹ ਉਹ ਵਾਜਾਂ ਮਾਰਨ ਡਈ ਆ ਮੰਮੀ। ਲਾਜਾ ਲਾਉਣ ਦੇ।
ਬਹਿਣਾ ਨੀ?
ਨਹੀਂ।
ਬਹਿ ਜਾ, ਆਵੇ ਲੱਗੀ, ਚਾਹ ਲੈ ਕੇ ਆਉਣ ਲੱਗੀ ਆ।
ਬਹਿ ਜਾਓ।
ਨਹੀਂ, ਲਾਜਾ ਲਾਉਣ ਡਿਆ ਹੋਣਾ ਵਾ। ਚੱਲੀਏ ਫੇਰ, ਉਹਨਾਂ ਕਹਿਣਾ ਆਈਆਂ ਹੀ ਨਹੀਂ।
ਫੇਰ ਆ ਜਿਓ ਪੁੱਤ, ਨਾਲ ਲੈ ਆਇਓ ਕਾਕੇ ਨੂੰ।
ਤੰਦਾ।
ਵੀ ਇਹ ਕੁੜੀਆਂ ਦਾ ਰੂਪ ਨਹੀਂ ਝੱਲਿਆ ਜਾਣ
ਹੈਂ, ਹੋਰ। ਤੇ ਆਹ ਸਾਡੀਆਂ ਖੋਤੀਆਂ ਵੇ ਕੀ ਕਰਦੀਆਂ ਫਿਰਦੀਆਂ। ਮੈਂ ਤਾਂ ਨਹੀਂ ਵੀ ਜੇ ਨਹੀਂ ਨਾ ਆਪਾਂ ਚਲੇ ਹੀ ਉੱਧਰ ਜਾਣਾ।
ਕਿੱਧਰ?
ਕੁੜੀਆਂ ਲਾਗੇ ਹੀ ਕਿ ਸਾਨੂੰ ਕੀ ਆ ਉੱਥੇ, ਉਹ ਵੀ ਸਾਡਾ ਘਰ ਤੇ ਇਹ ਵੀ ਸਾਡਾ ਘਰ।
ਉਹ ਤੇ ਚਲੋ ਅਸੀਂ ਹੋਰ ਹੋ ਗਏ ਆ ਬੁੱਢੇ, ਜਿੱਧਰ ਨੂੰ ਮਰਜ਼ੀ ਤੁਰੇ ਫਿਰੀਏ, ਉਹਨਾਂ ਨੇ ਸਾਨੂੰ ਕੀ ਕਹਿਣਾ।
ਨਹੀਂ, ਆਹ ਵੇਖ, ਮੈਨੂੰ ਤੇ ਇਹ ਤੇ ਗੁੱਸਾ ਚੜ੍ਹ ਚੜ੍ਹ ਜਾਣ ਡਿਆ। ਜੇ ਤੂੰ ਕੁੜੀਆਂ ਨੂੰ ਲਿਆਈ ਆ, ਤੂੰ ਵੀ ਕੁੜੀਆਂ ਦੇ ਨਾਲ ਇੱਥੇ ਆ, ਤੂੰ ਵੀ ਗੱਲਾਂ ਬਾਤਾਂ ਕਰ, ਹੱਸ ਖੇਡ। ਤੂੰ ਸੜਿਆ ਮੱਥਾ ਲੈ ਕੇ ਅੰਦਰ ਵੜ ਗਈ ਆ, ਤੈਨੂੰ ਕੌਣ ਪੁੱਛਣ ਗਿਆ ਮਗਰ ਵੀ ਤੂੰ ਅੰਦਰ ਕਿਉਂ ਵੜ ਗਈ ਆ?
ਉਹੀ ਘੜੀ 'ਚ ਹੋਰ ਪਲ 'ਚ ਹੋਰ ਏ, ਕੀ ਕਰਨਾ, ਦਿਨ ਕੱਟਣੇ ਆ।
ਹੁਣ ਮੈਂ ਚੱਲੀ ਸੀ ਨਾ ਅੰਦਰ, ਹੁਣ ਨਹੀਂ ਮੈਂ ਜਾਣਾ। ਕੀ ਪਤਾ ਇਹਨੇ ਕਿਹੜੇ ਮੂੰਹ ਮੈਨੂੰ ਬੋਲਣਾ।
ਮਹਿੰਗੀ ਹੋ ਗਈ, ਉਹ ਵੀ ਪੀ ਲੈਣੀ ਆ।
ਕੀ ਹੋ ਗਿਆ?
ਚੁੱਪ ਕਰ ਜਾ ਹੁਣ, ਮੇਰਾ ਮੂੰਹ ਨਾ ਖੁਲਾਇਓ।
ਲੈ।
ਆ ਇੱਕ ਔਂਤਰਾ ਭਾਈ ਜ਼ਬਰਦਸਤੀ ਮੇਰੇ ਗਲ ਮੜ ਕੇ ਗਿਆ ਵਾ। ਕਿੱਡੀ ਫਿੱਕੇ ਰੰਗ ਦੀ ਆ। ਮੈਂ ਚੰਗਾ ਭਲਾ ਕਿਹਾ ਵੀਗਾ ਮੇਰੇ ਨਿਆਣੇ ਨਹੀਂ ਰਹਿਣ ਦਿੰਦੇ ਇਹੋ ਜਿਹੀਆਂ ਚਾਦਰਾਂ ਨੂੰ।
ਉਹ ਕਿਹੜਾ ਬਦੋ ਬਦੀ ਦੇ ਗਿਆ, ਤੁਸੀਂ ਲਈ ਤੇ ਫੇਰ ਦੇ ਗਿਆ।
ਬਦੋ ਬਦੀ ਸੁੱਟ ਕੇ ਗਿਆ ਵਾ ਪੈਸੇ, ਆਂਹਦਾ ਭੈਣ ਜੀ ਮੁੜ ਕੇ ਦੇ ਦਿਓ।
ਤੇ ਫਿਰ ਏਦਾਂ ਜੁੜੀ ਜੁੜਾਈ ਰਹਿਣ ਦੇ, ਵਾਪਸ ਕਰ ਦਈਏ ਉਹਨੂੰ।
ਉਹ ਜਿਹੜਾ ਸੁੱਟ ਹੀ ਗਿਆ ਉਹ ਵਾਪਸ ਲੈ ਕੇ ਜਾਂਦਾ ਵਾ?
ਫਿਰ ਉਹਨੂੰ ਕਹੀਂ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਕਿੱਥੋਂ ਲਵਾਂ?
ਨਾਲੇ ਗੱਲ ਤੇ ਚਾਦਰ ਦੀ ਹੈ ਹੀ ਨਹੀਂਗੀ।
ਤੇ ਜਿਹੜੀ ਗੱਲ ਹੈਗੀ ਉਹ ਦੱਸ ਦੇ।
ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੇ ਤੇ ਡੈਡੀ ਦੀਆਂ।
ਕੀ ਸੁਣ ਲਿਆ?
ਜੋ ਉੱਥੇ ਕਰਨ ਡੇ ਸੀ ਤੁਸੀਂ, ਐਵੇਂ ਅਣਜਾਣ ਨਾ ਬਣਿਆ ਕਰੋ।
ਤੇ ਯਾਰ ਹੁਣ ਡੈਡੀ ਨੂੰ ਮੈਂ ਕੀ ਠੋਕ ਕੇ ਜਵਾਬ ਦਿੰਦਾ?
ਤੇ ਤੁਸੀਂ ਇੰਨਾ ਤੇ ਕਹਿ ਸਕਦੇ ਨਾ, ਡੈਡੀ ਤੁਸੀਂ ਆਪ ਸਿਆਣੇ ਆ, ਆਪੋ ਆਪਣੇ ਦਾ ਟੱਬਰ ਦਾ ਬਥੇਰਾ ਭਾਰ ਵਾ, ਕਿੱਥੋਂ ਪੈਸੇ ਅਸੀਂ ਦੇਈ ਜਾਈਏ?
ਗੱਲ ਪੈਸੇ
ਪੈਸਿਆਂ ਦੀ ਸਾਰੀ ਲੜਾਈ ਆ।
ਪੈਸੇ ਦੀ ਤਾਂ ਗੱਲ ਹੀ ਨਹੀਂ ਹੋਈ ਉੱਥੇ।
ਤੇ ਉਹਨੂੰ ਉੱਤੇ ਚੁੱਕੋ, ਉਹ ਇਹਦਾ ਕੀ ਮਤਲਬ ਹੁੰਦਾ? ਪੈਸੇ ਦੇਣਾ ਹੀ ਹੁੰਦਾ ਵਾ।
ਨਹੀਂ, ਸਾਡੇ ਕੋਲ ਪੈਸੇ ਹੈਗੇ ਆ। ਮੈਂ ਤੇ ਇੱਕੋ ਹੀ ਗੱਲ ਕਹੀ ਡੈਡੀ ਨੂੰ ਕਿ ਰੋਟੀ ਇਕੱਠੀ ਕਰ ਲਓ, ਜਿੱਦਾਂ ਅੱਗੇ ਕੰਮ ਇਕੱਠਾ ਉਦਾਂ ਇਕੱਠਾ ਕਰੀ ਜਾਂਦੇ ਆ।
ਉਹਦੀ ਤੇ ਘਰ ਵਾਲੀ ਆਂਦੀ ਅਸੀਂ ਇਕੱਠਾ ਕਰਨਾ ਨਹੀਂ, ਤੇ ਤੁਸੀਂ ਐਵੇਂ ਇਕੱਠਾ ਕਰ ਲੋਗੇ?
ਉਹ ਡੈਡੀ ਨੇ ਸਲਾਹ ਕੀਤੀ ਹੈ ਮੇਰੇ ਨਾਲ। ਗਾੜੀ ਡੈਡੀ ਉਹਨਾਂ ਨੂੰ ਪੁੱਛ ਲੂਗਾ, ਜੇ ਉਹਨਾਂ ਦਾ ਮਨ ਕਰੂਗਾ ਤੇ ਕਰ ਲੈਣਗੇ, ਨਹੀਂ ਕਿਉਂਕਿ ਅਸੀਂ ਆਪਣੀ ਕਮਾਉਂਦੇ ਆ, ਉਹ ਆਪਣੀ ਕਮਾਉਣ।
ਨਾਲੇ ਅਸੀਂ ਕਿੱਦਾਂ ਚੁੱਕੀਏ? ਚੁੱਕਣ ਡੈਡੀ ਹੁਣੀ। ਡੈਡੀ ਹੁਣੀ ਸਿਆਣੇ ਬਿਆਣੇ ਆ, ਉਦੋਂ ਇਹਨਾਂ ਨੇ ਕੁਛ ਸਾਂਭਿਆ ਨਹੀਂ। ਥੋੜਾ ਬਹੁਤਾ ਬੰਦਾ ਆਪਣੇ ਕੋਲ ਰੱਖਦਾ, ਜਿਹੜਾ ਨਿਆਣਾ ਥੱਲੇ ਡਿੱਗਣ ਲੱਗਾ ਉਹਨੂੰ ਪੈਸੇ ਦੇ ਦਿੰਦੇ।
ਨਹੀਂ, ਡੈਡੀ ਨੂੰ ਵੱਖਰੀ ਕਦੀ ਪੈਨਸ਼ਨ ਆਉਂਦੀ ਸੀ ਕਿਤੇ ਉਹ ਕਿ ਜਾਂ ਫੌਜ 'ਚ ਨੌਕਰੀ ਕਰਕੇ ਆਇਆ ਸੀ?
ਹੁਣ ਤੇ ਆਉਂਦੀ ਆ ਨਾ ਪੈਨਸ਼ਨ, ਬੰਦਾ ਮੂੰਹ ਆਪਣਾ ਬੰਦ ਕਰਕੇ ਥੋੜੇ ਥੋੜੇ ਜਮਾ ਕਰ ਲੈਂਦਾ, ਫਿਰ ਕੀ ਆ?
ਉਹ ਤੂੰ ਵੀ ਸਿਆਣੀ ਆ, ਅਕਲ ਨੂੰ ਹੱਥ ਮਾਰ। 1500 ਰੁਪਏ ਡੈਡੀ ਦੀ ਪੈਨਸ਼ਨ ਤੇ 1500 ਮੰਮੀ ਦੀ, ਸੌਦਾ ਪੱਤਾ ਵੀ ਲਿਆਉਣਾ, ਦਵਾਈ ਬੂਟੀ ਵੀ ਲਿਆਉਣੀ, 3000 ਤੱਕ ਗਾੜੀ ਨੂੰ ਬਹੁਤ ਹੁੰਦਾ ਕੁਛ।
ਮੰਮੀ ਵੀ ਪਹਿਲਾਂ ਸਾਂਝੇ ਘਰ 'ਚ ਇਕੱਠੇ ਰਹਿੰਦੇ ਰਹੇ ਆ ਨਾ, ਸੌਦਾ ਪੱਤਾ ਤੇ ਪੈਲੀਆਂ ਸਿਰੋਂ ਆਉਂਦਾ ਰਿਹਾ। ਹੁਣ ਥੋੜਾ ਕੁ ਚਿਰ ਹੀ ਅੱਡ ਹੋਏ ਸੀ, ਉਦੋਂ ਹੀ ਲਿਆਉਂਦੇ ਹੁੰਦੇ ਨਾ ਪੈਨਸ਼ਨ ਸਿਰੋਂ। ਉਦੋਂ ਠੇਕਾ ਵੀ ਆਪਾਂ ਦਿੰਦੇ ਰਹੇ ਆ, ਪੈਨਸ਼ਨ ਵੀ ਵਿੱਚ ਵਰਤਦੇ ਰਹੇ। ਇਹਨਾਂ ਦਾ ਤੁਸੀਂ ਮੰਨੋ ਚਾਹੇ ਨਾ ਮੰਨੋ, ਇਹਨਾਂ ਦਾ ਖਰਚਾ ਜ਼ਿਆਦਾ ਵਾ।
ਤੇ ਬੁੱਢੇ ਦਾ ਖਰਚਾ ਵੱਧਦਾ ਹੀ ਆ। ਜਦੋਂ ਬੰਦਾ ਜਵਾਨ, ਹੁਣ ਮੈਂ ਵਾਂ, ਤੂੰ ਆ, ਸਾਨੂੰ ਕੋਈ ਹੱਡ ਨਹੀਂ ਦੁਖਦੇ, ਕੋਈ ਬੁਖਾਰ ਨਹੀਂ। ਹੁਣ ਬਜ਼ੁਰਗ ਆ, ਕਦੀ ਖੰਘ ਲੱਗ ਗਈ, ਕਦੀ ਗੋਡੇ ਦੁਖਣ ਲੱਗ ਗਏ, ਕਦੀ ਕੁਛ ਹੋ ਗਿਆ। ਸਿਆਲ ਪਤਾ ਕਿੱਡਾ ਔਖਾ ਲੰਘਦਾ ਬਜ਼ੁਰਗਾਂ ਦਾ।
ਚੱਲ ਮੈਂ ਮੰਨਦੀ ਆ ਬਜ਼ੁਰਗ ਵਾ, ਬਿਮਾਰ ਹੋ ਜਾਂਦੇ, ਅਸੀਂ ਵੀ ਕੱਲ ਨੂੰ ਬਿਮਾਰ ਹੋਣਾ ਵਾ, ਪਰ ਅਸੀਂ ਕੀ ਕਰੀਏ ਜਦੋਂ ਹੁਣ ਡੈਡੀ ਦਾ ਵੀ ਤੇ ਭਰਾ, ਜਿੱਦਾਂ ਭਰਾ ਡੈਡੀ ਦਾ ਵੀ ਹੈਗਾ ਈ, ਡੈਡੀ ਕਿੰਨਾ ਕੁ ਜਾ ਜਾ ਉਹਨਾਂ ਨੂੰ ਪੈਸੇ ਦੇਣ ਡਿਆ।
ਤੇ ਫਿਰ ਜੇ ਡੈਡੀ ਨੇ ਨਹੀਂ ਦਿੱਤੇ ਤੇ ਕੀ ਬਣਿਆ ਉਹਨਾਂ ਦਾ?
ਕਿੰਨਾ ਕੁ ਉਹਨਾਂ ਨੂੰ ਤਾਂਹ ਚੁੱਕਣ ਡਿਆ।
ਭੰਗ ਭੁੱਜਣ ਦੀ ਆ। ਆਹ ਤੇ ਚੱਲ ਹੁਣ ਜਵਾਈ ਤਾਈ ਦਾ ਇੱਕ ਬਾਹਰ ਚਲ ਗਿਆ ਵਾ ਤੇ ਨਿੱਕਾ ਜਿਹੜਾ ਵੱਡਾ ਹੀ ਉਹ ਕੰਮ ਡਿਆ ਪਿਆ ਇੱਥੇ ਆਣ ਕੇ, ਕਹਿੰਦੇ ਮਾੜਾ ਮੋਟਾ ਰੋਟੀ ਖਾਣ ਡਿਆ ਪਈ ਆ।
ਇਹੋ ਤੇ ਮੈਂ ਗੱਲ ਕਰਨ ਡਈ, ਪੁਆਇੰਟ ਤੇ ਤਾਂ ਤੁਸੀਂ ਆਉਂਦੇ ਨਹੀਂ। ਜੇ ਉਹਨਾਂ ਦੇ ਘਰ ਭੰਗ ਪੁੱਜਦੀ ਤੇ ਡੈਡੀ ਕਿੰਨੇ ਕੁ ਦੇ ਆ, ਕਿੰਨਾ ਕੁ ਉਹਨਾਂ ਨੂੰ ਤਾਂਹ ਚੁੱਕਤਾ ਡੈਡੀ ਨੇ। ਬਸ ਆ ਕੁੜੀਆਂ ਦੇ ਵਿਆਹ ਤੇ ਪੈਸੇ ਉਹ ਵੀ ਲਾਲਚ ਨੂੰ ਲਾਏ।
ਤੇ ਹੁਣ ਮੇਰਾ ਮੂੰਹ ਨਾ ਖੁਲਾ, ਹੈ ਤੇ ਲਾਲਚ ਨੂੰ ਸਾਰਿਆਂ ਨੇ ਧਰ ਕੇ ਜ਼ਮੀਨ ਸਾਨੂੰ ਦੇ ਜੂਗਾ। ਏਦਾਂ ਕੋਈ ਜ਼ਮੀਨ ਦਿੰਦਾ ਕਿਸੇ ਨੂੰ? ਭਾਵੇਂ ਕਿਸੇ ਦਾ ਧੀ ਪੁੱਤ ਹੋਵੇ ਭਾਵੇਂ ਨਾ ਹੋਵੇ।
ਤੇ ਧੀਆਂ ਤੇ ਉਹਨਾਂ ਦੀਆਂ ਹੈਗੀਆਂ ਵਾ ਨਾ।
ਇਹਨਾਂ ਦਾ ਦਿਮਾਗ ਖਰਾਬ ਹੋਏ, ਆਪਣੇ ਕਰਨੀਆਂ ਦਾ ਫਲ ਭੁਗਤਣ ਡਏ ਆ।
ਹੁਣ ਡੈਡੀ ਉਹਨੂੰ ਤਾਂਹ ਚੁੱਕੋ।
ਵੀ ਗਾੜੀ ਕੰਡੇ ਨਾ ਖਿਲਾਰ ਤੂੰ ਵੀ, ਜੋ ਖਿਲਾਰਾਂਗੇ ਨਾ ਉਹੀ ਵੱਢਣੇ ਪੈਣੇ ਕੱਲ ਨੂੰ ਸਾਨੂੰ।
ਮੈਂ ਤੇ ਕੋਈ ਵੀ ਮਾੜੀ ਚੰਗੀ ਨਹੀਂ ਕਹਿਣ ਡਈ, ਮੈਂ ਤਾਂ ਸਗੋਂ ਹੁਣ ਪਕਾ ਕੇ ਖਵਾਲਣ ਡਈ ਆ।
ਤੇ ਜੇ ਦੋਵੇਂ ਭਰਾ ਇਕੱਠੇ ਹੋਣ ਲੱਗੇ ਨਾ, ਸਾਨੂੰ ਹੋ ਲੈਣ ਦੇ ਇੱਕ ਵਾਰੀ।
ਤੇ ਡੈਡੀ ਤੁਹਾਨੂੰ ਇਹਨਾਂ ਮਾੜੀਆਂ ਚੰਗੀਆਂ ਮੱਤਾਂ ਦਿਆ ਕਰਨ।
ਮਾੜੀ ਮੱਤ ਕੋਈ ਨਹੀਂ।
ਮੇਰੀ ਗੱਲ ਸੁਣੋ, ਰੋਟੀ ਬੇਸ਼ੱਕ ਇਕੱਠੀ ਪਕਾ ਲਓ, ਜੇ ਤੁਸੀਂ ਆਖੋ ਵੀ ਪੈਸਾ ਧੇਲਾ ਦਿਓ, ਉਹ ਨਹੀਂ ਸਾਡੇ ਕੋਲ ਦਿੱਤਾ ਜਾਂਦਾ।
ਮੈਂ ਤੇ ਇਹ ਤੇ ਕਹੇ ਰੋਟੀ ਇਕੱਠੀ ਕਰ ਲਓ, ਵਾਹੀ ਇਕੱਠੀ ਕਰ ਲਓ, ਜਦੋਂ ਫਸਲ ਬੀਜ ਵੱਢ ਲਈ, ਪੈਸੇ ਅੱਧੋ ਅੱਧੀ ਕਰ ਲਏ।
ਨਿਆਣੇ ਮੈਂ ਆਪਣੇ ਨਿਆਣਿਆਂ ਦਾ ਮੂੰਹ ਬੰਨ੍ਹ ਬੰਨ੍ਹ ਰੱਖਦੀ ਵਿਚਾਰਿਆਂ ਦਾ, ਜਦੋਂ ਕਿਤੇ ਬਾਹਰ ਨਿਕਲੀਏ ਮਹਿੰਗੀਆਂ ਚੀਜ਼ਾਂ ਨੂੰ ਹੱਥ ਪਾਉਂਦੇ ਆ।
ਮੈਂ ਏਦਾਂ ਕਹਿੰਦੇ ਆ।
ਮੈਂ ਉਹਨਾਂ ਨੂੰ ਉੱਥੋਂ ਵਿਚਾਰਿਆਂ ਨੂੰ ਚਪੇੜਾਂ ਦੋ ਮਾਰ ਕੇ ਲੈ ਆਉਣੀ ਆ ਵੀ ਪੁੱਤ ਨਹੀਂ ਲੈਣੀ, ਸਾਡੇ ਖਰਚੇ ਬੜੇ ਆ। ਕਿੰਨੇ ਕੁ ਚਿਰ ਨਿਆਣੇ ਨੂੰ ਰੋਕਾਂਗੇ? ਅਸੀਂ ਨਹੀਂ ਰੀਝਾਂ ਪੂਰੀਆਂ ਕਰਨੀਆਂ ਤੇ ਕਿੰਨੇ ਕਰਨੀਆਂ ਨਿਆਣਿਆਂ ਸਾਡਿਆਂ ਦੀਆਂ? ਡੈਡੀ ਹੁਣਾਂ ਨੇ ਤੇ ਹੱਥ ਪੱਲਾ ਝਾੜ ਕੇ ਬਹਿ ਗਏ ਆ।
ਤੇ ਇਹ ਤੇ ਫਿਰ ਤੇਰਾ ਵੀ ਦਿਮਾਗ ਨਹੀਂ ਨਾ ਕੰਮ ਕਰਦਾ। ਜੇ ਏਕਾ ਰੱਖਾਂਗੇ ਬਰਕਤ ਆਊਗੀ, ਸਾਰੇ ਇਕੱਠੇ ਕੰਮ ਆਮਦਨ ਵਧੂਗੀ। ਹੁਣ ਤੇ ਆਮਦਨ ਘਟ ਗਈ, ਵੰਡੀ ਗਈ ਜਿਹੜੀ ਆਮਦਨ ਹੈਗੀ।
ਚੰਗਾ ਬਾਬਾ, ਹੋ ਜਾਓ ਇਕੱਠੇ।
ਇੱਕ ਵਾਰੀ ਹੋ ਲੈਣ ਦੇ ਸਾਨੂੰ, ਇਕੱਠੇ ਕਰਕੇ ਕੰਮ ਵੇਖ ਲੈਣ ਦੇ। ਹੋ ਸਕਦਾ ਮੁਰਗੀ ਫਾਰਮ ਉਹਦੇ ਕੋਲ ਨਹੀਂ ਚੱਲਿਆ, ਮੈਂ ਚਲਾ ਕੇ ਦੱਸੂ ਮੁਰਗੀ ਫਾਰਮ।
ਚੱਲ ਠੀਕ ਆ, ਮੈਂ ਮੰਨਦੀ ਆ। ਜੇ ਉਹ ਨਾ ਲਾਹਣ ਪੀਣੋਂ ਹਟਿਆ ਤੇ ਫੇਰ?
ਉਹ ਵੀ ਹਟ ਜੂਗਾ, ਉਹਦਾ ਮਸਲਾ ਹੱਲ ਕਰ ਦਾਂਗੇ।
ਉਹਨੇ ਨਹੀਂ ਹਟਣਾ, ਮੁੰਡਾਂ ਦੇ ਵਿਗੜੇ ਕਦੇ ਸੁਧਰੇ ਆ? ਓਏ। ਨਾਲੇ ਹੁਣ ਕਿੰਨਾ ਚਿਰ ਹੋ ਗਿਆ ਉਹਨੂੰ ਪੀਂਦੇ ਨੂੰ, ਉਹਦੇ ਹੱਡਾਂ 'ਚ ਰਚ ਗਈ ਆ। ਆਣ ਕੇ ਤੇ ਬਾਹਰ ਲੇਟੇ ਮਾਰਦਾ ਰਹਿੰਦਾ, ਨਾਲੇ ਉਹਨੂੰ ਸਤਾਉਂਦਾ। ਮੁੜ ਕੇ ਹੁਣ ਤੇ ਉਹਦੇ ਗਲ ਕੱਲੀ ਦੇ ਸਿਆਪਾ ਪਿਆ, ਜਦੋਂ ਇਕੱਠੇ ਹੋ ਗਏ ਨਾ ਤੇ ਸਾਰਿਆਂ ਦੇ ਗਲ ਸਿਆਪਾ ਦਾ।
ਕਿਤੇ ਨਹੀਂ ਸਿਆਪਾ ਪੈਣਾ।
ਨਾਲੇ ਰਾਤ ਨੂੰ ਜਿਹੜੀਆਂ ਰੋਟੀਆਂ ਪਕਾਇਆ ਕਰਨੀਆਂ ਨਾ, ਕਿਤੇ ਮੂੰਹ 'ਚ ਬੁਰਕੀ ਨਹੀਂ ਪਿਆ ਕਰਨੀ ਤੇ ਉੱਥੇ ਲੜਾਈ ਪਾ ਲਿਆ ਕਰਨੀ ਇਹਨਾਂ ਨੇ।
ਉਹ ਸ਼ਦੈਣੇ, ਅੱਗੇ ਹੀ ਇਕੱਠੇ ਰਲ ਮਿਲ ਕੇ ਕੰਮ ਕਰਦੇ, ਉਹਦਾ ਜੀ ਲੱਗਾ। ਹੁਣ ਕੱਲਾ ਸੁੱਖ ਉਹਨੂੰ ਚੱਜ ਨਾਲ ਬੋਲਦੀ ਨਹੀਂ, ਟੈਨਸ਼ਨ ਨਾਲ ਕੇ ਸ਼ਰਾਬ ਪੀਂਦਾ ਵਾ ਉਹ। ਵੇਖੀਂ ਇਕੱਠੇ ਹੋ ਲੈਣ ਦੇ, ਸ਼ਰਾਬ ਨੂੰ ਮੂੰਹ ਵੀ ਲਾ ਜੂ ਤੇ ਗੱਲ ਕਰੀਂ।
ਚੰਗਾ ਬਾਬਾ, ਮੰਨਣੀ ਤੇ ਤੁਸੀਂ ਮੇਰੀ ਹੈ
ਕੋਈ ਨਹੀਂ। ਜੋੜ ਕੇ ਰੱਖ ਲੈ ਲਿਫਾਫੇ 'ਚ, ਉਹਨੂੰ ਮੋੜ ਦੀਂ ਨਾ ਸ਼ਾਇਦ ਨੂੰ।
ਆਹੋ, ਮੋੜਨੀ ਹੁੰਦੀ ਤੇ ਮੇਰੇ ਗਾੜੀ ਸੁੱਟ ਕੇ ਜਾਂਦਾ ਕਿ ਉਹ।
ਮੇਰੀ ਗੱਲ ਸੁਣੋ, ਆਹ ਕੁੱਤ ਕਲੇਸ਼ ਨੇ ਸਾਰੀ ਦਿਹਾੜੀ ਲੰਘਾਤੀ ਆ। ਹੁਣ ਮੈਂ ਨਾਲੇ ਆਪਣੇ ਪਤਲੇ ਸੂਟ ਕੱਢਣੇ ਗਰਮੀ ਵਾਲੇ, ਮੇਰੇ ਕੋਲ ਪੈਂਦੇ ਨਹੀਂ ਗੇ। ਤੇ ਹੁਣ ਸਵੇਰ ਦਾ ਸੂਟ ਅੰਦਰ ਰੱਖਿਆ, ਨਹਾਉਣ ਖਣੋਂ ਬੈਠੀ ਆ। ਹੁਣ ਕੁੜੀਆਂ ਵੀ ਚੱਲ ਚਲ ਗਈਆਂ ਆਪਣੇ ਘਰ ਨੂੰ ਤੇ ਉਹਦਾ ਵੀ ਮੂੰਹ ਵਿੰਗਾ ਬਾਅਦ ਚ ਹੀ ਵੇਖੂੰਗੀ ਜੋ ਹੋਊਗਾ, ਪਹਿਲਾਂ ਮੈਂ ਨਹਾ ਲਾਂ ਹੁਣ।
ਨਹਾ ਲਾ ਕੇ ਹੋਰ ਤੂੰ ਪੱਤਰੀ ਖੁਲਾ ਕੇ ਨਹਾਉਣਾ ਅਜੇ।
ਆਹ।
ਸਵੇਰ ਦੀ ਬੈਠੀ ਆ ਤੇ।
ਕੀ ਵੇਖਣ ਡਏ ਆ?
ਉਹ ਮੈਂ ਵੇਖਣ ਡਿਆ ਸੀ ਕਿ ਕਿਤੇ ਤੇਰੇ ਸੂਟ ਦਾ ਪਰਛਾਵਾਂ ਪੈਂਦਾ ਵਾ, ਪਰ ਨਹੀਂ, ਆਹ ਫੁੱਲ ਹੀ ਤੇਰੇ ਸੂਟ ਨਾਲ ਡਏ ਆ ਮੈਚ ਕਰਨ।
ਕੀ ਡੇ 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 ਲਾਈ ਆ? ਚੱਜ ਨਾਲ ਤੇ ਮੇਰੇ ਨਾਲ ਬੋਲਿਆ ਕਰੋ, ਬਾਹਰ ਤਾਂ ਤੁਸੀਂ ਬੜਾ ਤਿੱਖਾ ਬੋਲਦੇ, ਕਰਾਰਾ ਬੋਲਦੇ ਆ।
ਓਏ ਸ਼ਦੈਣੇ, ਆ ਤੇਰਾ ਸੂਟ ਮੈਂ ਕਿੰਨਾ ਰਲਦਾ ਈ ਫੁੱਲਾਂ ਦੇ ਨਾਲ, ਵੇਖ ਕਿੱਡੀ ਸ਼ਾਈਨ ਪੈਂਦੀ ਤੇਰੇ ਸੂਟ ਦੀ ਫੁੱਲਾਂ ਦੇ।
ਆਹੋ, ਮੈਨੂੰ ਮਸਕੇ ਨਾ ਲਾਓ, ਸਭ ਮੈਨੂੰ ਪਤਾ ਵਾ, ਮੈਂ ਆਪਣੀ ਮਰਜ਼ੀ ਨਾਲ ਉਦੋਂ ਲਵਾਏ ਸੀਗੇ।
ਆਹ ਤੇ ਵੇਖ ਲੈ ਕਿੱਡੇ ਸੋਹਣੇ ਲੱਗਦੇ ਈ।
ਸੋਹਣੇ ਲੱਗਦੇ।
ਨਾਲ ਤੂੰ ਵੀ ਸੋਹਣੀ ਲੱਗਣ ਡਈ।
ਉਦੋਂ ਤਾਂ ਤੁਹਾਡਾ ਇਹਨਾਂ ਵੱਲ ਵੀ ਧਿਆਨ ਨਹੀਂ, ਕਈ ਸਾਲ ਤੇਰੇ ਪਲਸਤਰ ਕੋਠੇ 'ਚ ਲੰਘਾਤੀ, ਕਲਰ ਵੀ ਨਹੀਂ ਤੁਹਾਡੇ ਕੋਲ, ਰੰਗ ਵੀ ਨਹੀਂ ਹੋਇਆ, ਹਾਰ ਕੇ ਆਹ ਲਵਾਇਆ।
ਚੱਲ ਏਦਾਂ ਕਰ, ਤੇਰਾ ਮੂਡ ਬਣਾਉਣਾ ਵਾ ਅੱਜ, ਇਹਨੂੰ ਜੋੜ, ਇਹਨੂੰ ਰੱਖ ਤੇ ਆ ਸ਼ਹਿਰ ਚੱਲੀਏ ਤੇ ਮੈਂ ਜੂਸ ਜਾਸ ਪਿਆ ਕੇ ਲਿਆਵਾਂ।
ਜੂਸ ਨਾਲ ਤੇ ਮੈਂ ਪੂਰੀ ਠੰਡੀ ਹੋ ਜਾਣਾ ਤੇ।
ਬਰਫ਼ ਪਵਾ ਦੂੰ ਮਾਸਾ ਵਿੱਚ।
ਆਹੋ, ਤੁਹਾਡਾ ਇਰਾਦਾ ਮੇਰਾ ਗਲਾ ਖਰਾਬ ਹੋ ਜੇ।
ਤੂੰ ਖੁਸ਼ ਹੋਣਾ ਕਿੱਦਾਂ, ਇਹ ਦੱਸ ਦੇ ਮੈਨੂੰ ਫਿਰ।
ਮੈਨੂੰ ਤਾਂ ਆਪ ਨਹੀਂ ਪਤਾ ਮੈਂ ਖੁਸ਼ ਕਦੋਂ ਹੋਣਾ।
ਚੱਲ ਜੋੜ ਕੇ ਬਾਹਰ ਆ ਫਿਰ ਮੈਨੇ।
ਹਾਂ।